ਦੇਖੋ, ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲੇ ਆ। ਜਿਹੜੀ ਕੱਲ ਘਟਨਾ ਵਾਪਰੀ ਹੈ, ਕੁਝ ਸ਼ਰਾਰਤੀ ਅਨਸਰ ਜਿਹੜੇ ਉੱਥੇ ਸਟੇਜ ਤੇ ਗਏ ਆ, ਜਿਨ੍ਹਾਂ ਨੇ ਜਾ ਕੇ ਇਹ ਕਹਿ ਸਕਦੇ ਆ ਵਿਦ ਪਲੈਨਿੰਗ ਹੈ ਉਹ ਸਟੇਜ ਤੇ ਖੱਪ ਕਰਨ, ਸ਼ਾਂਤਮਈ ਚੱਲਦੇ ਅੰਦੋਲਨ ਨੂੰ ਖਰਾਬ ਕਰਨ। ਸੋ ਉਹਦੇ ਸੰਬੰਧ ਦੇ ਵਿੱਚ ਐਸਐਸਪੀ ਸਾਹਿਬ ਨੂੰ ਮਿਲੇ, ਉਹਨਾਂ ਨੂੰ ਕਿਹਾ ਵੀ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਪ੍ਰਸ਼ਾਸਨ ਪਹਿਚਾਣ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਤੁਰੰਤ ਕਰੇ। ਸੋ ਉਹਨਾਂ ਨੇ ਸਾਨੂੰ ਹੁਣ ਭਰੋਸਾ ਦਵਾਇਆ ਕਿ ਅਸੀਂ ਤੁਰੰਤ ਜਿਹੜੀ ਆ ਡਿਊਟੀ ਲਾ ਕੇ ਤੇ ਉਹ ਟਰੇਸ ਕਰਕੇ ਬੰਦੇ ਉਹਨਾਂ ਤੇ ਕਾਰਵਾਈ ਕਰਾਂਗੇ।
ਪਹਿਲਾਂ ਤਾਂ ਮੀਟਿੰਗ ਸਾਹਿਬ ਨੇ ਬੁਲਾਈ ਸੀ। ਉਸ ਇਸ਼ੂ ਦੇ ਵਿੱਚ ਅਸੀਂ ਇਹ ਕਿਹਾ ਵੀ ਜਿਹੜੀ ਕੱਲ ਦੀ ਘਟਨਾ ਵਾਪਰੀ ਹੈ, ਪ੍ਰਸ਼ਾਸਨ ਸੁੱਤਾ ਪਿਆ ਸੀਗਾ। ਇੰਟੈਲੀਜੈਂਸੀਆਂ ਅਸੀਂ ਜਦੋਂ ਘਰਾਂ ਦੇ ਵਿੱਚੋਂ ਤੁਰਦੇ ਆ, ਪਹਿਲੇ ਤਾਂ ਰਿਪੋਰਟ ਕਰਦੇ ਨੇ ਫਲਾਣੇ ਪਿੰਡੋਂ ਇੰਨੇ ਬੰਦੇ ਆ ਰਹੇ ਨੇ ਤੇ ਰਾਹਾਂ 'ਚ ਰੋਕਿਆ ਜਾ ਰਿਹਾ। ਜਦੋਂ 100 ਬੰਦਾ ਉੱਥੇ ਆ ਰਿਹਾ, ਕੀ ਇਹਨਾਂ ਦੀ ਇੰਟੈਲੀਜੈਂਸੀਆਂ ਨੂੰ ਨਹੀਂ ਸੀ ਪਤਾ? ਜਾਂ ਜਿਹੜੀ ਸਾਨੂੰ ਸਿਕਿਉਰਿਟੀ ਉੱਥੇ ਲਾਈ ਹੈ, ਬੈਠੇ ਨੇ ਆਪਣੇ ਪੁਲਾਂ ਥੱਲੇ ਹੈ ਜਾਂ ਜਿੱਥੇ ਵੀ ਹੋ ਸਕਦੇ, ਉਹਨਾਂ ਨੇ ਨਹੀਂ ਰੋਕਿਆ? ਇਹ ਜਾਣ ਬੁੱਝ ਕੇ ਇਹਦੀ ਜ਼ਿੰਮੇਵਾਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਆ। ਇਹ ਜਿਹੜੀ ਉਹਨਾਂ ਦੇ ਕੁਝ ਵਰਤਿਆ ਜਾ ਸਕਦਾ। ਆਪਾਂ ਇਲੈਕਸ਼ਨਾਂ ਦੇ ਵਿੱਚ ਦੇਖਿਆ, ਪੰਜ ਪੰਜ ਮਜਬੂਰੀਆਂ ਲੋਕਾਂ ਦੀਆਂ, ਜਿਹੜੇ ਏਜੰਟ ਬਣਾਏ, ਜਿਹੜੇ ਪੋਲਿੰਗ ਤੇ ਵਹਾਏ, ਇਹ ਸਾਰਾ ਕੁਝ ਵਾਪਰਦਾ। ਪਰ ਅਸਲ ਦੇ ਵਿੱਚ ਮੇਨ ਜਿਹੜੀ ਪੰਜਾਬ ਸਰਕਾਰ ਇਹ ਹਮੇਸ਼ਾ ਹੀ ਆਪਦੇ ਚੁੱਪ ਕਰਦੀ ਰਹੀ ਹੈ। ਚੁੱਪ ਦਾ ਇਹਨੂੰ ਜਿਹੜਾ ਨੁਕਸਾਨ ਹੈ ਉਹ ਸਿਆਸੀ ਅਸੀਂ ਦੇਖਿਆ। ਤੁਸੀਂ 13 ਤੋਂ 3 ਤੇ ਆਏ ਆ ਨਾ ਜੀ, ਆਹੀ ਪੋਜੀਸ਼ਨ ਇਹਨਾਂ ਨੇ ਆਹੀ ਸਟੈਂਡ ਰਿਹਾ, ਲੋਕਾਂ ਕੰਨੀ ਨਾ ਖੜੇ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਸਿਆਸੀ ਨੁਕਸਾਨ ਹੋਰ ਵੀ ਹੋਊਗਾ। ਅਸੀਂ ਦੇਖੋ, ਅਸੀਂ ਇਹ ਕਿਹਾ ਸਾਹਿਬ ਨੂੰ, ਜਿਹੜੀ ਅੰਦਰ ਗੱਲ ਹੋਈ ਆ, ਵੀ ਇਹ ਜ਼ਿੰਮੇਵਾਰੀ ਤੁਹਾਡੀ ਬਣਦੀ ਆ, ਪੜਤਾਲ ਕਰਕੇ ਜੋ ਦੋਸ਼ੀ ਹੈ, ਜੋ ਇੱਥੇ ਆਏ, ਕਿਵੇਂ ਆਏ, ਤੁਹਾਡਾ ਪ੍ਰਸ਼ਾਸਨ ਜ਼ਿੰਮੇਵਾਰ ਹੈ ਤੇ ਕਾਰਵਾਈ ਕਰੋ। ਅਸਲ ਦੇ ਵਿੱਚ ਸਾਨੂੰ ਧਿਰ ਬਣਾਉਣ ਦੀ ਬਜਾਏ ਜ਼ਿੰਮੇਵਾਰੀ ਸਰਕਾਰ ਦੀ ਬਣਦੀ। ਅਸੀਂ ਜਿਹੜਾ ਆਪਦਾ ਸੀ ਤਸਵੀਰ ਸਾਰੀ ਦੱਸਤੀ ਉੱਥੇ ਵੀ ਸਾਡਾ ਜਿਹੜੀ ਸਟੇਜ ਹੈ 10-20 ਮਿੰਟਾਂ ਤੋਂ ਬਾਅਦ ਸਮਾਪਤ ਹੋ ਜਾਣੀ ਸੀ, ਅਸੀਂ 1 ਵਜੇ ਸਮਾਪਤ ਕਰ ਦਿੰਦੇ ਹਾਂ। ਉਹ ਗਏ ਇਸ ਕਰਕੇ ਸਾਡੇ ਉੱਥੇ ਜਿਹੜੇ ਆਗੂ ਸੀਗੇ ਉਹ ਵਾਰ-ਵਾਰ ਕਹਿ ਰਹੇ ਨੇ ਵੀ 5 ਵਜੇ ਤੁਸੀਂ ਆ ਜਾਓ, 5 ਅਸੀਂ ਆ ਜਾਂਦੇ ਹਾਂ, ਆਪਾਂ ਬੈਠ ਕੇ ਵਿਚਾਰ ਕਰਦੇ ਹਾਂ। ਪਰ ਉਹ ਆਏ ਕਿਹੜੀ ਗੱਲ ਸੀ? ਉਹ ਇਹਨਾਂ ਨਾਲ ਸਾਡੀ ਪਹਿਲਾਂ ਵੀ ਮੀਟਿੰਗ ਪਾਤੜਾਂ ਦੇ ਵਿੱਚ ਹੋਈ ਸੀਗੀ। ਅਸੀਂ ਉੱਥੇ ਕਿਹਾ ਸੀ, ਇਹਨਾਂ ਨੇ ਉਦੋਂ ਟ੍ਰੇਨ ਵਾਲਾ ਜਿਹੜਾ ਸਾਡਾ ਮੋਰਚਾ ਚੱਲਦਾ ਸੀਗਾ ਉਹ ਗੱਲ ਲੈ ਕੇ ਆਏ ਸੀ। ਅਸੀਂ ਕਿਹਾ ਵੀ ਸੀ ਤਿੰਨੇ ਜਿਹੜੇ ਸਾਡੇ ਨੌਜਵਾਨ ਫੜੇ ਛੱਡ ਦੇਣ, ਸਾਨੂੰ ਕੀ ਲੋੜ ਹੈ, ਜਿਹੜਾ ਸਾਡਾ ਮੋਰਚਾ ਚੱਲਦਾ ਰਹਿਣਾ। ਅਸਲੇ ਵਿਉਂਤਬੰਦੀ ਦੇ ਨਾਲ ਉਹਨਾਂ ਨੂੰ ਭੇਜਿਆ ਗਿਆ, ਉਹਨਾਂ ਨੂੰ ਵਰਤਿਆ ਗਿਆ, ਪਰ ਉਹ ਪੜਤਾਲ ਕਰਕੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਐਸਐਸਪੀ ਸਾਹਿਬ ਨੂੰ ਆਖਿਆ ਵੀ ਤੁਸੀਂ ਉਹਦੀ ਪੜਤਾਲ ਕਰਕੇ ਜੋ ਵੀ ਦੋਸ਼ੀ ਹੈ, ਜਿਹਨੇ ਵੀ ਕੀਤਾ, ਉਹ ਤੇ ਕਾਰਵਾਈ।
ਕੰਮ ਕਾਰ ਨਹੀਂ ਰੁਕਣਾ ਉਹਨਾਂ ਲੋਕਾਂ ਦਾ ਜਿਹੜੇ ਆਸ-ਪਾਸ ਦੇ ਪਿੰਡ ਨੇ, ਲੇਕਿਨ
ਹਾਂ, ਇਹ ਬਹੁਤ ਵੱਡੀ ਗੱਲ ਆ। ਆਹ ਗੱਲ ਦੀ ਜਿਹੜੀ ਹੈ ਨਾ ਸਾਰੀ ਕਿ ਰਸਤਾ ਰੋਕਿਆ ਕਿਹਨੇ? ਅਸੀਂ ਤਾਂ ਰੋਕਿਆ ਨਹੀਂ। ਅਸੀਂ ਜਦੋਂ ਪਹਿਲਾਂ ਪੰਜਾਬ ਦੇ ਵਿੱਚ ਤਿੰਨ ਬਹੁਤ ਵੱਡੀਆਂ ਕਿਸਾਨ ਪੰਚਾਇਤਾਂ ਕੀਤੀਆਂ, ਅਸੀਂ ਸਾਰਿਆਂ ਨੇ ਕਿਹਾ ਸੀ 13 ਫਰਵਰੀ ਨੂੰ ਦਿੱਲੀ ਚੱਲੋ। ਅਸੀਂ ਅੱਜ ਵੀ ਸਰਕਾਰ ਰੋਕਾਂ ਹਟਾਵੇ, ਜਿਹੜੀਆਂ ਕੰਧਾਂ ਕੱਢੀਆਂ ਉਹ ਹਟਾਉਣ, ਅਸੀਂ ਦਿੱਲੀ ਜਾਣਾ। ਅਸੀਂ ਤਾਂ ਰਸਤਾ ਰੋਕਿਆ ਨਹੀਂ। ਇਹ ਪ੍ਰਚਾਰ ਕਰ ਰਹੀ ਹੈ ਸਰਕਾਰ ਟੇਢੇ ਢੰਗ ਦੇ ਨਾਲ, ਆਪਦੀ ਖੱਲ ਬਚਾਉਣਾ ਚਾਹੁੰਦੀ ਹੈ। ਰਸਤੇ ਸਰਕਾਰ ਨੇ ਰੋਕੇ ਆ, ਕੱਲਾ ਸ਼ੰਭੂ ਵਾਲਾ ਨਹੀਂ, ਖਨੌਰੀ ਵਾਲੀ ਜਿਹੜੀ ਘਟਨਾ ਕਿੰਨੀਆਂ ਵਾਪਰੀਆਂ, ਡੱਬਵਾਲੀ ਕਿੰਨਾ ਲਾਇਆ, ਰਤਨਪੁਰੇ ਕਿੰਨਾ ਲਾਇਆ, ਸਾਰੀਆਂ ਰੋਕਾਂ ਸਰਕਾਰ ਦੀਆਂ ਨੇ। ਸਰਕਾਰ ਰੋਕਾਂ ਹਟਾਵੇ, ਅਸੀਂ ਦਿੱਲੀ ਜਾਣ। ਲੋਕ ਤਾਂ ਸਾਡੇ ਨਾਲ ਨੇ, ਉਹ ਪਿੰਡਾਂ ਦੇ ਵਿੱਚੋਂ ਸਾਨੂੰ ਲੰਗਰ ਆ ਰਿਹਾ, ਸਾਡੀਆਂ ਭੈਣਾਂ ਆ ਰਹੀਆਂ ਨੇ, ਸਾਡੇ ਨਾਲ ਬੈਠੀਆਂ ਨੇ। ਇਹ ਤਾਂ ਸਿਰਫ ਕੁਝ ਬੰਦਿਆਂ ਨੂੰ ਸਰਕਾਰ ਨੇ ਵਰਤਿਆ, ਇਹਦੀ ਜ਼ਿੰਮੇਵਾਰੀ ਸਰਕਾਰ ਮਾਫ ਨਹੀਂ ਹੋ ਸਕਦੀ।
ਕੋਈ ਐਮਐਲਏ ਦਾ ਖਾਸ
ਦੇਖੋ, ਇਹੀ ਪੜਤਾਲ ਦਾ ਵਿਸ਼ਾ ਨਾ, ਸਾਡੇ ਵੱਲੋਂ ਕੋਈ ਡਰ ਨਹੀਂ ਸਾਨੂੰ, ਕੋਈ ਐਮਐਲਏ ਆ ਜਾਏ, ਕੋਈ ਭਾਵੇਂ ਮੰਤਰੀ ਹੋਵੇ, ਜੋ ਵੀ ਜਿਹਨੇ ਕੀਤਾ ਉਹ ਤੇ ਕਾਰਵਾਈ ਹੋਣੀ।
ਇੱਕ ਡੀਆਈਜੀ ਸਾਹਿਬ ਨੇ ਤੁਹਾਨੂੰ ਸੱਦਿਆ ਸੀਗਾ ਜੀ, ਜਦੋਂ ਤੁਸੀਂ ਟਰੈਕਟਰ ਦੇ ਮੁਆਵਜ਼ਾ ਜ਼ਿਕਰ ਕਰਦੇ ਸੀ, ਜਿਹੜੇ ਫੱਟੜ ਹੋਏ ਨੇ ਉਹਨਾਂ ਦੇ ਮੁਆਵਜ਼ੇ ਦਾ ਜ਼ਿਕਰ ਕਰਦੇ ਸੀ।
ਹਾਂ, ਅਸੀਂ ਜਿਹੜੀ ਟਰੈਕਟਰਾਂ ਵਾਲੀ ਗੱਲ ਸੀਗੀ, ਹਮੇਸ਼ਾ ਅਸੀਂ ਸਰਕਾਰ ਨੂੰ ਕਿਹਾ ਕਿ 450 ਕਿਸਾਨ ਸਾਡਾ ਜ਼ਖਮੀ ਹੋਇਆ, ਜਿਹਦੇ ਵਿੱਚੋਂ 4 ਕਿਸਾਨਾਂ ਦੀਆਂ, ਸਾਡੇ ਨੌਜਵਾਨਾਂ ਦੀਆਂ ਨਿਗਾਹ ਚੱਲੀਆਂ ਗਈਆਂ, ਸਾਡੇ ਟਰੈਕਟਰ ਭੰਨੇ ਗਏ। ਸਾਡੇ ਉੱਥੇ ਕਿਸਾਨਾਂ ਦਾ ਕੋਈ ਕਸੂਰ ਨਹੀਂ ਸੀ, ਆਰਾਮ ਟਰੈਕਟਰ ਖੜੇ ਸੀ। ਦੇਖੋ, ਬੰਦਾ ਤਾਂ ਕੋਈ ਇੱਧਰ ਉੱਧਰ ਹੋ ਸਕਦਾ ਨਾ, ਮਸ਼ੀਨਰੀ ਤਾਂ ਨਹੀਂ ਹੋ ਸਕਦੀ। ਉਹਨਾਂ ਨੇ ਨਾਲ ਜਿਹੜੇ ਉਹਨਾਂ ਦੇ ਗੁੰਡੇ ਜਿਹੜੇ ਸਿਵਲ ਵਰਦੀ ਚ ਆਏ, ਉਹਨਾਂ ਨੇ ਵਰਤੇ। ਅਸੀਂ ਸਰਕਾਰ ਨੂੰ ਕਿਹਾ ਕਿ ਉਹਨਾਂ ਤੇ ਕਾਰਵਾਈ ਕਰੋ ਤੇ ਜਿਹੜੇ ਕਿਸਾਨਾਂ ਦੇ ਟਰੈਕਟਰ ਟੁੱਟਿਆ ਉਹਦਾ ਮੁਆਵਜ਼ਾ। ਇਹ ਰੱਖੀ ਹੈ ਗੱਲ, ਹਜੇ ਤੱਕ ਸਾਡੇ ਗੱਲਬਾਤ ਹੋ ਰਹੀ ਹੈ, ਪਰ ਪੂਰੇ ਅਮਲ ਦੇ ਵਿੱਚ।
ਮੀਟਿੰਗ ਦੇ ਟਾਈਮ।